ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸੁੱਖ ਖੇਤੀ ਵਲੌਗ ਤੇ। ਤੇ ਅੱਜ ਅਸੀਂ ਚੱਲੇ ਹਾਂ ਦਰਬਾਰ ਸਾਹਿਬ। ਮੇਰੀਆਂ ਦੋ ਫਰੈਂਡਸ ਆਈਆਂ ਨੇ, ਮੈਂ ਉਹਨਾਂ ਨੂੰ ਮਿਲਣ ਚੱਲੀ ਹਾਂ। ਜੇ ਹੋ ਸਕਿਆ, ਜੇ ਟਾਈਮ ਮਿਲਿਆ ਤਾਂ ਉਹਨਾਂ ਨੂੰ ਆਪਣੇ ਨਾਲ ਆਪਣੇ ਘਰ ਵੀ ਲੈ ਕੇ ਆਵਾਂਗੀ। ਹਾਂਜੀ, ਤੇ ਹੁਣ ਅਸੀਂ ਜਾ ਰਹੇ ਹਾਂ ਦਰਬਾਰ ਸਾਹਿਬ ਤੇ ਮਿਲੋ ਸਰਦਾਰ ਜੀ ਨੂੰ। ਸਰਦਾਰ ਜੀ ਅੱਜ ਛੁੱਟੀ ਕਰਕੇ ਆ ਗਏ ਨੇ, ਕਹਿੰਦੇ ਜਿਹੜੇ ਆਏ ਨੇ ਸਾਡੇ ਫਰੈਂਡਸ ਉਹਨਾਂ ਨੂੰ ਮਿਲਣ ਜਾਣਾ ਅਸੀਂ। ਤੇ ਆਹ ਦੇਖੋ ਸਾਡੀ ਸਾਰੀ ਫੈਮਿਲੀ ਪਿੱਛੇ ਬੈਠੀ, ਬੱਚੇ ਬੈਠੇ ਨੇ। ਅੱਜ ਅਸੀਂ ਉਹਨਾਂ ਨਾਲ ਖੂਬ ਇੰਜੋਏ ਕਰਾਂਗੇ ਉਹਨਾਂ ਨੂੰ ਮਿਲ ਕੇ। ਹਾਂਜੀ, ਤੇ ਹੁਣ ਅਸੀਂ ਪਹੁੰਚ ਗਏ ਦਰਬਾਰ ਸਾਹਿਬ ਗਲਿਆਰੇ ਦੇ ਬਾਹਰ ਬਾਹਰ ਪੂਰੀ ਫੈਮਿਲੀ ਨਾਲ। ਮਿਲੋ ਗੁਰਕੀਰਤ ਸਿੰਘ ਨੂੰ, ਕਮਲ ਨੂੰ, ਜਸਕਰਨ ਸਿੰਘ ਪਿੱਛੇ।
ਨਿੱਕੇ ਨੂੰ ਵੀ ਆਹੀ ਕਰਦੀ ਚੱਲਾਂ ਬਾਹਰ ਹੀ ਚੱਲ ਜਾਣਾ।
ਹੋਰ ਮੈਂ ਚੱਲਾਂਗਾ ਡੇਢ ਵਜੇ।
ਹੁਣ ਟਾਇਲ ਤੇ ਪੈਰ ਨਹੀਂ ਹੁੰਦਾ ਮੈਂ ਸ਼ੂਟ ਕਰਨ ਦਾ। ਆ ਟਾਇਲ ਤੇ ਪੈਰ ਰੱਖ ਪੂਰਾ।
ਆਹੋ ਤੇ ਆ ਜਾ ਉਧਰ ਨੂੰ, ਉਧਰ ਨੂੰ ਨਾ ਜਾ। ਐਵੇਂ ਪਹਿਲਾਂ ਤੁਸੀਂ ਉੱਥੇ ਬਹਿ ਕੇ ਪਹਿਲਾਂ ਐਵੇਂ ਹੀ ਪਹਿਲਾਂ ਪਰਕਰਮਾ ਕਰਕੇ।
ਹਾਂ।
ਹਾਂਜੀ, ਤੇ ਅਸੀਂ ਇੱਥੇ ਮਿਲੇ ਆਪਣੇ ਕੁਝ YouTube family members ਨੂੰ। ਇਹਨਾਂ ਵਿੱਚ ਮੇਰੀ ਫੈਮਿਲੀ ਮੈਂਬਰਸ ਦੇ ਹੈਗੇ, ਇੱਕ ਹੈ ਹਰਦੀਪ ਭੈਣ ਹੈ ਜਿਨ੍ਹਾਂ ਦੀ ਫੈਮਿਲੀ ਆਈ ਸੀ, ਤੇ ਇੱਕ ਪਿੰਦਰ ਭੈਣ ਦੀ ਫੈਮਿਲੀ ਆਈ ਹੈ, ਤੇ ਇੱਕ ਹੋਰ ਸਿਸਟਰ ਜੋ ਸਾਨੂੰ ਮਿਲੇ ਅੱਜ ਦਰਬਾਰ ਸਾਹਿਬ। ਇਹ ਕਹਿੰਦੇ ਸੀ ਅਸੀਂ ਦਰਬਾਰ ਸਾਹਿਬ ਆਉਣਾ, ਜੇ ਤੁਹਾਡੇ ਕੋਲ ਟਾਈਮ ਆ ਤਾਂ ਆ ਜਾਓ। ਫਿਰ ਅਸੀਂ ਘਰੋਂ ਫਟਾਫਟ ਟਾਈਮ ਕੱਢ ਕੇ ਇਹਨਾਂ ਨੂੰ ਜਾ ਕੇ ਮਿਲੇ। ਇੱਥੇ ਅਸੀਂ ਬੈਠੇ ਗੱਲਾਂ ਬਾਤਾਂ ਕਰ ਰਹੇ ਸੀ ਆਪਸ 'ਚ। ਬੱਚੇ ਬਹੁਤ ਖੁਸ਼ ਸੀ ਇੱਕ ਦੂਜੇ ਨੂੰ ਮਿਲ ਕੇ। ਤੇ ਦਰਬਾਰ ਸਾਹਿਬ ਵੀ ਕਿਸੇ ਬਹਾਨੇ ਨਾਲ ਹੀ ਚਲੋ ਸਾਡੇ ਕੋਲ ਆਇਆ ਗਿਆ। ਅੱਜ ਮੇਰਾ ਬਰਥਡੇ ਸੀ ਤੇ ਵੈਸੇ ਤਾਂ ਅਸੀਂ ਸ਼ਾਮ ਨੂੰ ਆਉਣਾ ਸੀ, ਪਰ ਚਲੋ ਇਹਨਾਂ ਕਰਕੇ ਅਸੀਂ ਦਿਨੇ ਹੀ ਆ ਗਏ। ਨਾਲੇ ਅਸੀਂ ਅਕਾਲ ਤਖਤ ਮੱਥਾ ਟੇਕ ਲਿਆ ਸੀ, ਕਿਉਂਕਿ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਇੰਨੀ ਸੰਗਤ ਸੀ ਨਾ ਕਿ ਅਸੀਂ ਜਾ ਨਹੀਂ ਸਕਦੇ ਸੀ ਅੰਦਰ ਮੱਥਾ ਟੇਕਣ। ਤੇ ਇੱਥੇ ਇਹਨਾਂ ਨੂੰ ਮੈਂ ਕਿਹਾ ਤੁਸੀਂ ਸਾਡੇ ਨਾਲ ਘਰ ਚੱਲੋ, ਪਰ ਇਹ ਕਹਿੰਦੇ ਅਸੀਂ ਘਰ ਨਹੀਂ ਜਾ ਸਕਦੇ। ਫਿਰ ਅਸੀਂ ਇਹਨਾਂ ਨੂੰ ਕਿਹਾ ਚਲੋ ਫਿਰ ਤੁਹਾਨੂੰ ਕੋਈ ਚਾਹ ਪਾਣੀ ਵਗੈਰਾ ਕੁਝ ਖਵਾ ਪਿਆ ਦਈਏ। ਤੇ ਫਿਰ ਅਸੀਂ ਆਏ ਇੱਥੇ ਅਸੀਂ ਸ਼ੋਪ ਦੇ ਅੰਦਰ। ਇਹ ਦੁਕਾਨ ਤੋਂ ਬਹੁਤ ਵਧੀਆ ਸਮੋਸੇ ਵਗੈਰਾ ਖਾਣ ਨੂੰ ਮਿਲਦੇ ਆ, ਸਤਪੂੜਾ ਵਗੈਰਾ ਵੀ ਮਿਲਦਾ, ਪਰ ਇੱਥੇ ਚਾਹ ਦਾ ਪ੍ਰਬੰਧ ਨਹੀਂ ਹੈਗਾ ਸੀ। ਤੇ ਇੱਥੇ ਹਰਦੀਪ ਭੈਣ ਹੋਣੀ, ਇੱਥੇ ਮੈਂ ਕਹਿ ਰਹੀ ਸੀ ਵੀ ਉੱਧਰ ਜਿਹੜੇ ਆਪਣੇ ਗੈਸਟ ਆਏ ਨੇ YouTube family members, ਉਹਨਾਂ ਨੂੰ ਪਹਿਲਾਂ ਅਟੈਂਡ ਕਰੀਏ, ਫਿਰ ਬਾਅਦ 'ਚ ਅਸੀਂ ਕੁਝ ਆਪ ਖਾਂਦੇ ਪੀਂਦੇ ਹਾਂ। ਤੇ ਸਰਦਾਰ ਸਾਹਿਬ ਜੀ ਇੱਧਰ ਮੇਰੇ ਇਹਨਾਂ ਨੂੰ ਅਟੈਂਡ ਕਰਦੇ ਹੋਏ, ਤੇ ਬਹੁਤ ਅੱਛਾ ਲੱਗਾ ਇਹਨਾਂ ਨੂੰ ਮਿਲ ਕੇ। ਐਂ ਲੱਗਾ ਵੀ ਜਿਵੇਂ ਆਪਣਾ ਹੀ ਪਰਿਵਾਰ ਹੁੰਦਾ ਪੂਰਾ, ਪਤਾ ਨਹੀਂ ਜਿਵੇਂ ਕਿੰਨੇ ਦਿਨਾਂ ਦੇ, ਜਿਵੇਂ ਕਿੰਨੇ ਟਾਈਮ ਤੋਂ ਵਿਛੜੇ ਆ ਤੇ ਇਹਨਾਂ ਨੂੰ ਸਭ ਨੂੰ ਮਿਲੇ ਆ। ਤੇ ਬਹੁਤ ਸਾਰਾ ਇੱਥੇ ਬੱਚਿਆਂ ਨੇ ਵੀ ਇੰਜੋਏ ਕੀਤਾ। ਤੇ ਹਰਦੀਪ ਭੈਣ, ਤੇ ਇਹ ਹੈਗਾ ਏ ਪਿੰਦਰ ਭੈਣ ਦਾ ਬੇਟਾ, ਤੇ ਇਹ ਵੀ ਇੱਕ ਸਿਸਟਰ ਆਈ ਸੀ ਮਿਲਣ, ਇਹਨਾਂ ਦਾ ਛੋਟਾ ਜਿਹਾ ਬੇਟਾ ਕਿਊਟ ਜਿਹਾ। ਮੇਰਾ ਬੇਟਾ ਖਾ ਰਿਹਾ ਸੀ ਸਮੋਸਾ, ਮੈਂ ਤੇ ਮੇਰੇ ਸਰਦਾਰ ਜੀ ਨੇ ਵੀ ਸਮੋਸੇ ਖਾਧੇ।
ਕਰਨ, ਨੰਬਰ ਐਡ ਕਰੀ। ਕਰਨ, ਨੰਬਰ ਐਡ ਕਰੀ। ਅੱਛਾ, ਵਲੌਗ ਬਣ ਰਿਹਾ ਵੀ ਨੰਬਰ ਐਡ। ਹੈਲੋ ਜੀ। ਆਂਟੀ ਦਾ।
ਹੈਲੋ ਕਰ ਦੇ ਓਏ, ਹੈਲੋ।
ਨਾਮ ਕੀ? ਨਹੀਂ, ਚੈਨਲ ਦਾ ਨਾਮ ਮਾਨ ਫੈਮਿਲੀ। ਮਾਨ ਫੈਮਿਲੀ।
ਚਲ ਆਓ, ਚਲੋ ਤੁਰੋ।
ਇਹ ਸਿੰਦਰ ਭੈਣ ਦਾ ਨੰਬਰ।
ਪੱਜ ਜਾਏਗਾ ਥੋੜਾ, ਇੱਧਰ ਉੱਧਰ ਹੋ ਜਾਏਗਾ ਜਸਟ।
ਬਸ ਬਸ, ਸੈਲੀਬ੍ਰਿਟੀ ਵਾਲੀ ਫੀਲ ਘੱਟ ਲਾਇਆ ਕਰੋ, ਹਨਾ? ਠੀਕ ਹੈ।
ਅਗਲੀ ਵਾਰ ਚਲੋ ਠੀਕ ਹੈ, ਬਾਏ ਗਾਇਸ।
ਸਾਰੀਆਂ ਭੈਣਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਾ।
ਅੱਜ ਭੈਣ ਦਾ ਜਨਮ ਦਿਨ ਵੀ ਆ।
ਸ਼ੁਰੂ ਹੀ ਨਹੀਂ ਕੀਤਾ, ਚਾਲੂ ਹੀ ਨਹੀਂ ਕੀਤਾ।
ਨਹੀਂ ਨਹੀਂ, ਫੋਨ ਤਾਂ ਕੋਈ ਉਹ ਮਿਲ ਹੁਣ ਆਪਣੀ ਯਾਰ, ਮੈਂ ਯਾਰ ਇੱਥੇ ਬੈਠ ਕੇ ਤਿੰਨ ਵਾਰ ਇੱਥੇ ਮਿਲੀ ਜਾਂਦੇ ਜ਼ਿਆਦਾ
ਆ ਚਲੋ ਚਲੋ।
ਬਾਬਾ ਬੱਚਾ ਲੈ ਕੇ ਆਜੂ ਤੇ ਚੱਲੀਏ ਹੁਣ ਛੇਤੀ ਕਰੋ।
ਪੈਂਦੀ। ਹਾਂ, ਆ ਜਾਓ ਲਾਗੇ ਲਾਗੇ। ਮੈਂ ਤਾਂ ਇੱਥੇ ਆ, ਮੈਂ ਮੈਂ ਤਿੰਨ ਚਾਰ ਸਾਲ ਮਿਲਦੀ, ਅਗਲੇ ਕਹਿਣਗੇ ਇਹਨੂੰ ਜ਼ਿਆਦਾ ਚੜਿਆ ਇਹ ਕੁੜੀ ਕਰਦੀ ਫਿਰਦੀ ਜਾਂਦੀ ਆ।
ਬਾਏ ਬਾਏ ਸਾਰਿਆਂ ਨੂੰ।
ਚਲੋ ਚੰਗਾ ਜੀ, ਚੰਗਾ ਜੀ, ਬਹੁਤ ਵਧੀਆ ਲੱਗਿਆ ਸਾਰਿਆਂ ਨੂੰ ਮਿਲ ਕੇ।
ਇਹ ਵੀ ਚੱਲੀ ਆ ਹੁਣ।
ਮੈਂ ਵੀ ਚੱਲੀ, ਮੈਂ ਤੁਹਾਡੇ ਨਾਲ ਉੱਥੇ ਤੱਕ ਲੈ ਕੇ ਜਾਊਂਗੀ ਫੇਰ।
ਬਾਬਾ ਪਰਚਾ ਲੈ ਕੇ ਆਊਗਾ ਫੇਰ ਫੇਰ ਮੇਰੇ ਨਾਲ ਪੈਂਡਿੰਗ ਰੱਖ।
ਚੰਗਾ ਚੰਗਾ, ਹਾਂ, ਇੱਕ ਜਫਾ ਇੱਕ ਜਫਾ ਪੈਣ ਠੀਕ ਆ।
ਹਾਂਜੀ, ਤੇ ਲਓ ਹੁਣ ਅਸੀਂ ਆ ਗਏ ਦਰਬਾਰ ਸਾਹਿਬ ਤੋਂ ਆਪਣੇ ਘਰ ਤੇ ਬਹੁਤ ਥਕਾਵਟ ਹੋ ਗਈ। ਉਹ ਵੇਖੋ, ਅਸੀਂ ਪੈਰਟ ਨੂੰ ਵੀ ਹੁਣ ਬਾਹਰ ਕੱਢਿਆ, ਸਵੇਰ ਦੇ ਕੇਜ ਵਿੱਚ ਸੀ ਤੇ ਇੰਨਾ ਰਿਲੈਕਸ ਫੀਲ ਕਰਦੇ ਆ ਨਾ ਪੈਰਟ ਬਾਹਰ ਆ ਕੇ। ਜਦੋਂ ਅਸੀਂ ਤਿਆਰ ਹੁੰਨੇ ਉਦੋਂ ਇੰਨਾ ਮਗਰ ਚੀਕ ਚਿਹਾੜਾ ਪਾਉਂਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਚੱਲੇ ਆ ਕਿਤੇ। ਕਿਤੇ ਜਾਈਏ ਤੇ ਇਹਨਾਂ ਨੂੰ ਝੱਟ ਪਤਾ ਲੱਗ ਜਾਂਦਾ। ਇਹ ਰੌਲਾ ਪਾਉਂਦੇ ਆਪਣਾ ਨਾਲ ਵੀ ਸਾਨੂੰ ਵੀ ਨਾਲ ਲੈ ਜਾਓ। ਤੇ ਚਲੋ ਹੁਣ ਚਾਹ ਪਾਣੀ ਪੀਂਦੇ ਆ, ਬਣਾਉਂਦੇ ਆ ਜੀ। ਤੇ ਹੁਣ ਆਪਾਂ ਬਣਾਉਣ ਲੱਗੇ ਆ ਚਾਹ। ਚਾਹ ਪੀ ਕੇ ਥੋੜੀ ਜਿਹੀ ਥਕਾਵਟ ਲਹਿੰਦੀ ਹੈ ਤੇ ਫਿਰ ਘਰ ਦੇ ਹੋਰ ਕੰਮ ਕਾਰ ਦੇਖਦੇ ਆ। ਜਦੋਂ ਕਿਤੇ ਬਾਹਰ ਜਾਈਦਾ ਵਾ, ਘਰ ਆ ਕੇ ਚਾਹ ਪੀ ਕੇ ਹੀ ਥਕਾਵਟ ਲਹਿੰਦੀ ਹੈ।
ਬਾਹਰ ਜਾਈਏ ਕਿ ਹਲਕਾ ਭਾਰਾ ਖਾਧਾ ਜਾਂਦਾ ਖਾਣਾ ਤੇ ਚਾਹ ਪੀ ਕੇ ਥੋੜਾ ਹਜਮ ਹੋ ਜਾਂਦਾ ਖਾਧਾ ਪੀਤਾ। ਤੇ ਹੁਣ ਆਪਾਂ ਚਾਹ ਚ ਪਾਉਂਦੇ ਆ ਚਾਹ ਪੱਤੀ ਤੇ ਖੰਡ। ਤੇ ਲਓ ਚਾਹ ਚ ਪਾਉਂਦੇ ਆ ਚਾਹ ਪੱਤੀ, ਪਾਣੀ ਹੋ ਗਿਆ ਗਰਮ ਤੇ ਨਾਲ ਹੀ ਥੋੜੀ ਜਿਹੀ ਖੰਡ। ਤੇ ਲਓ ਜੀ, ਚਾਹ ਵੀ ਸਾਡੀ ਗਈ ਆ ਚੰਗੀ ਤਰ੍ਹਾਂ ਉਬਲ, ਰਿੱਝ ਗਈ। ਤੇ ਹੁਣ ਆਪਾਂ ਪਾਈਏ ਦੁੱਧ। ਲਓ ਜੀ, ਸਾਡੀ ਚਾਹ ਹੁਣ ਗਈ ਆ ਬਣ। ਅਸੀਂ ਪਾ ਲਈਏ ਕੱਪਾਂ 'ਚ ਤੇ ਚਾਹ ਪੀ ਕੇ ਥੋੜੀ ਥਕਾਵਟ ਲਹਿੰਦੀ ਹੈ ਤੇ ਫਿਰ ਅਸੀਂ ਘਰ ਦਾ ਕੰਮ ਥੋੜਾ ਬਹੁਤਾ ਜਿਹੜਾ ਰਹਿ ਗਿਆ ਖਲਾਰਾ ਉਹ ਚੁੱਕਦੇ ਆ। ਸਵੇਰੇ ਸਵੇਰੇ ਅਸੀਂ ਫਟਾਫਟ ਚਲੇ ਗਏ ਸਾਂ। ਭਿੰਦਰ ਭੈਣ ਹੋਣਾ ਦਾ ਫੋਨ ਆਇਆ ਸੀ, ਮੈਸੇਜ ਆਇਆ ਸੀ ਕਿ ਅਸੀਂ ਅੰਮ੍ਰਿਤਸਰ ਆਉਣ ਲੱਗੇ, ਦਰਬਾਰ ਸਾਹਿਬ ਆਉਣਾ ਹੈ, ਜੇਕਰ ਤੁਹਾਡੇ ਕੋਲ ਟਾਈਮ ਹੈਗਾ ਤੁਸੀਂ ਮਿਲਣਾ ਤੇ ਆ ਜਾਓ। ਤੇ ਅਸੀਂ ਫਟਾਫਟ ਸਾਰੇ ਘਰ ਦੇ ਕੰਮ ਕੀਤੇ ਤੇ ਜਾਣ ਨੂੰ ਕੀਤੀ, ਉਹਨਾਂ ਨੂੰ ਮਿਲ ਕੇ ਆਏ। ਹੁਣ ਆਏ, ਟਾਈਮ ਹੋ ਗਿਆ, ਮੈਂ ਕਿਹਾ ਸਾਢੇ ਚਾਰ ਪੰਜ ਵਜੇ ਦਾ ਟਾਈਮ ਹੋ ਗਿਆ ਤੇ ਆ ਜਾਓ ਚਾਹ ਪੀਏ। ਹਾਂਜੀ, ਤੇ ਮੇਰਾ ਬੇਟਾ ਕਹਿੰਦਾ ਸੀ ਕਿ ਮੰਮਾ ਦਰਬਾਰ ਸਾਹਿਬ ਲੰਗਰ ਨਹੀਂ ਹੈ ਛਕਣਾ। ਉਹਨੇ ਲੰਗਰ ਨਹੀਂ ਛਕਿਆ ਇੰਨਾ, ਖੀਰ ਹੀ ਖਾਧੀ ਸੀ ਦਰਬਾਰ ਸਾਹਿਬ ਮੇਰੇ ਨਾਲ ਬੈਠ ਕੇ। ਮੈਂ ਪ੍ਰਸ਼ਾਦਾ ਛਕ ਲਿਆ ਤੇ ਉਹ ਕਹਿੰਦਾ ਸੀ ਮੰਮਾ ਮੈਂ ਖਾਣੇ ਮੱਠੀ ਛੋਲੇ। ਉਹਦੇ ਪਾਪਾ ਉਹਦੇ ਲਈ ਮੱਠੀ ਛੋਲੇ ਲਿਆ ਕੇ ਦੇ ਗਏ ਨੇ। ਆਹ ਦੇਖੋ, ਤੇ ਹੁਣ ਨਾਲ ਹੀ ਇਹਨੂੰ ਇੱਕ ਕੱਪ ਚਾਹ ਦਾ ਵੀ ਦੇ ਦਿੰਨੇ। ਚਾਹ ਵੀ ਪੀ। ਚਲੋ ਹੁਣ ਆਪਾਂ ਪੀਂਦੇ ਹਾਂ ਚਾਹ ਬੈਠ ਕੇ। ਇੱਧਰ ਸਾਡੇ ਟੀਟੋ ਟੀਨੀ ਦੇਖੋ ਦਾਣਾ ਪਾਣੀ ਖਾਂਦੇ ਹੋਏ, ਛਕਦੇ ਹੋਏ। ਕਿਤੇ ਚਲੇ ਜਾਈਏ ਤੇ ਆਣ ਕੇ ਤੇ ਇੰਨੀ ਥਕਾਵਟ ਹੋ ਜਾਂਦੀ ਨਾ ਸਰੀਰ ਦੀ, ਬੱਸ ਹੋ ਜਾਂਦੀ ਹੈ। ਹਾਂਜੀ, ਤੇ ਤਕਰੀਬਨ ਸਾਨੂੰ ਘਰ ਆਇਆਂ ਨੂੰ ਇੱਕ ਡੇਢ ਘੰਟਾ ਹੋ ਗਿਆ ਹੈ। ਚਾਹ ਪਾਣੀ ਅਸੀਂ ਕਦੋਂ ਦਾ ਛਕ ਪੀ ਕੇ ਵਿਹਲੇ ਹੋ ਗਏ ਤੇ ਮੈਂ ਕਿਹਾ ਅੱਜ ਦਾ ਹੁਣ ਵਲੌਗ the and ਕਰ ਦਈਏ। ਤੇ ਮੈਂ ਉਮੀਦ ਕਰਦੀ ਤੁਹਾਨੂੰ ਮੇਰਾ ਅੱਜ ਦਾ ਵਲੌਗ ਜ਼ਰੂਰ ਪਸੰਦ ਆਏਗਾ। ਮੇਰੇ ਵਲੌਗ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਨਾਲੇ ਇਹ ਵੀ ਦੱਸਿਓ ਜਿਹੜੇ ਮੇਰੇ ਅੱਜ ਦੇ ਮੈਨੂੰ ਫਰੈਂਡ ਮਿਲਣ ਆਏ ਸੀ, ਕੌਣ ਕੌਣ ਜਾਣਦਾ ਇਹਨਾਂ ਨੂੰ, ਤੇ ਇਹ ਵੀ ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਓਕੇ ਜੀ, ਮਿਲਦੇ ਹਾਂ ਅਗਲੇ ਵਲੌਗ 'ਚ। ਬਾਏ ਜੀ।